ਉਹਨਾਂ ਨੂੰ ਵੀ ਚਿੰਤਾ ਹੋ ਜਾਂਦੀ ਜਦੋਂ ਧਨ ਘਟਣਾ ਸ਼ੁਰੂ ਹੋ ਜਾਂਦਾ ਕਿ ਸਾਤੋਂ ਕਿਸੇ ਐਸੀ ਜਗ੍ਹਾ ਤੇ ਖਰਚ ਹੋ ਗਿਆ ਜਿਹਦਾ ਸਾਨੂੰ ਪ੍ਰੋਫਿਟ ਨਹੀਂ ਮਿਲਿਆ। ਇਹ ਹੈ ਦੁਨੀਆ ਦਾ ਉਹ ਕੱਚਾ ਧਨ। ਕਾਚਾ ਧਨ ਪੁਨ ਆਵੇ ਜਾਏ। ਕੱਚਾ ਧਨ ਹੈ ਇਹ, ਪੱਕਾ ਧਨ ਕਿਹੜਾ ਹੈ? ਸੱਚਾ ਧਨ ਕਿਹੜਾ ਹੈ? ਸਾਚਾ ਧਨ ਗੁਰਮਤਿ ਪਾਏ, ਗੁਰੂ ਦੀ ਮੱਤ ਨਾਲ ਮਿਲਦਾ ਉਹ ਧਨ ਜਿਹੜਾ ਪ੍ਰਮਾਤਮਾ ਤੱਕ ਸਾਨੂੰ ਪਹੁੰਚਾਉਣ ਦੇ ਵਿੱਚ ਸਹਾਈ ਹੁੰਦਾ, ਜਿਹੜਾ ਵਾਹਿਗੁਰੂ ਦੇ ਨਾਲ ਮਿਲਾ ਦਿੰਦਾ। ਅੱਜ ਸਾਰਾ ਬ੍ਰਹਿਮੰਡ ਹੈ, ਜੋ ਕੁਛ ਵੀ ਦੇਖਦੇ ਹਾਂ, ਧਨ ਦੌਲਤ ਮਾਇਆ, ਪੇੜ ਪੌਦੇ ਪਸ਼ੂ ਪੰਛੀ, ਸਭ ਉਸ ਵਾਹਿਗੁਰੂ ਦੀ ਜਾਗੀਰ ਹੈ। ਇਹਨਾਂ ਸਭ ਦਾ ਕਰਤਾ ਧਰਤਾ ਮਾਲਕ ਉਹ ਹੈ। ਤੁਸੀਂ ਥੋੜ੍ਹੇ ਜਿਹੇ ਸੁੱਖ ਭਾਲਦੇ ਹੋ ਕਿ ਅਸੀਂ ਕੇਵਲ ਤੋਂ ਕੇਵਲ ਦੁਨਿਆਵੀ ਸੁੱਖ ਭਾਲਦੇ ਹਾਂ ਜੋ ਕੱਚੇ ਖਤਮ ਹੋ ਜਾਂਦੇ। ਕਿਸੇ ਨੂੰ ਘਰ ਪਰਿਵਾਰ ਦੀ ਲਾਲਸਾ, ਕਿਸੇ ਨੂੰ ਨੌਕਰੀ ਦੀ ਲਾਲਸਾ ਹੈ, ਕਿਸੇ ਨੂੰ ਧੀਆਂ ਪੁੱਤਰਾਂ ਦੀ ਇੱਛਾ ਹੈ, ਜ਼ਮੀਨ ਜਾਇਦਾਦਾਂ ਦੀ ਇੱਛਾ ਹੈ। ਇਹ ਇੱਛਾਵਾਂ ਤਾਂ ਰੱਖੀਆਂ ਠੀਕ ਹੈ, ਪਰ ਇਹ ਵੀ ਯਾਦ ਰੱਖ ਇਹ ਕੱਚੀਆਂ ਨੇ, ਇਹ ਮਿਟਣ ਵਾਲੀ ਹੈ, ਮੇਰੀਆਂ ਨਹੀਂ ਹੈ, ਇੱਥੇ ਹੀ ਛੱਡ ਜਾਣੀ ਹੈ। ਤੇ ਗੁਰੂ ਕਹਿੰਦਾ ਮੈਂ ਤੈਨੂੰ ਉਹ ਧਨ ਦਿੰਦਾ ਜਿਹੜਾ ਤੂੰ ਜਿੰਨਾ ਵਧਾਏਗਾ ਵੰਡੇਗਾ, ਕੋਈ ਲੁੱਟ ਵੀ ਲੈਂਦਾ ਨਾ, ਕੋਈ ਪਹਿਰਾ ਲਾਉਣ ਦੀ ਲੋੜ ਨਹੀਂ ਹੈ। ਕਿ ਆਪਾਂ ਤਾਂ ਭਾਈ ਆਪਣੇ ਥੋੜ੍ਹੇ ਜਿਹੇ ਧਨ ਦੌਲਤ ਵਾਸਤੇ ਪਰਸ ਵਿੱਚ ਰੱਖਦੇ ਹਾਂ, ਬੈਗ 'ਚ ਪਾ ਕੇ ਰੱਖਦੇ ਹਾਂ, ਬੈਂਕਾਂ 'ਚ ਰੱਖਦੇ ਹਾਂ। ਕਿੰਨੀ ਸੇਫਟੀ ਰੱਖਣੀ ਕਰਨੀ ਪੈਂਦੀ ਹੈ ਕਿ ਭਾਵੇਂ ਥੋੜ੍ਹੇ ਜਿਹੇ ਪੈਸੇ ਜੇਬ 'ਚ ਹੁੰਦੇ ਆ, ਫਿਰ ਵੀ ਅਸੀਂ ਕਿਤੇ ਜਰਨੀ ਕਰਦੇ ਹਾਂ, ਸਫ਼ਰ ਕਰਦੇ ਹਾਂ, ਬਾਜ਼ਾਰ 'ਚ ਜਾਂਦੇ ਹਾਂ, ਵਾਰ-ਵਾਰ ਸਾਡਾ ਹੱਥ ਉਸ ਮਾਇਆ 'ਤੇ ਜਾਂਦਾ ਕਿ ਕੋਈ ਲੁੱਟ ਨਾ ਲਵੇ। ਪਰ ਜੋ ਗਿਆਨ ਵਾਲਾ ਉਹ ਸੱਚ ਵਾਲਾ ਧਨ ਹੈ ਨਾ, ਉਹਦੇ ਵਾਸਤੇ ਤਾਂ ਦਰਵਾਜ਼ੇ ਖੁੱਲ੍ਹਿਆ, ਲੁੱਟ ਲਾ ਭਾਈ ਜਿੰਨਾ ਲੁੱਟ ਸਕਦਾ ਤੂੰ, ਜਿੰਨਾ ਲੁੱਟੇਗਾ ਉਨਾ ਹੀ ਮੈਨੂੰ ਵੀ ਫਾਇਦਾ ਵਾ। ਅਕਸਰ ਦੁਨਿਆਵੀ ਤਾਂ ਲੁੱਟਿਆ ਜਾਵੇ, ਜਿਹਦਾ ਲੁੱਟਿਆ ਗਿਆ ਨੁਕਸਾਨ ਹੁੰਦਾ ਉਹਦਾ। ਪਰ ਜੋ ਇਹ ਧਨ ਦੀ ਗੱਲ ਕੀਤੀ ਹੈ, ਜੋ ਨਾਮ ਧਨ ਦੀ ਗੱਲ ਕੀਤੀ ਹੈ, ਇਸ ਨੂੰ ਕੋਈ ਜਿੰਨਾ ਲੁੱਟਣਾ ਚਾਹੇ ਲੁੱਟ ਲਾ ਭਾਈ, ਉਨਾ ਹੀ ਵਧੀ ਜਾਂਦਾ ਹੈ, ਘਾਟ ਹੀ ਕੋਈ ਨਹੀਂ ਇਹਦੇ ਵਿੱਚ, ਨਾ ਘਾਟ ਹੈ ਨਾ ਵਾਧ ਹੈ, ਨਾ ਘਾਟ ਵਾਧ ਹੋਤ ਹੈ। ਕਿ ਐਸਾ ਧਨ ਕੇਵਲ ਤੋਂ ਕੇਵਲ ਗੁਰੂ ਦੀ ਮੱਤ ਦੁਆਰਾ ਮਿਲਦਾ ਹੈ, ਜਿਹੜਾ ਸਹਾਈ ਹੁੰਦਾ ਹੈ। ਔਰ ਇਹ ਨਹੀਂ ਹੈ ਕਿ ਇੱਥੇ ਤੱਕ ਹੀ ਉਹਨੇ ਸੀਮਿਤ ਰਹਿਣਾ, ਉਸਨੇ ਸਦੀਵ ਤੇਰੀ ਆਤਮਾ ਦੇ ਨਾਲ ਜੁੜ ਜਾਣਾ। ਆਤਮਾ ਸਦੀਵ ਅਟਲ ਹੈ, ਇਹ ਖਤਮ ਹੋਣ ਵਾਲੀ ਨਹੀਂ ਹੈ, ਮਿਟਣ ਵਾਲੀ ਨਹੀਂ ਹੈ। ਜਿਵੇਂ ਪਹਿਲਾਂ ਵੀ ਕਈ ਵਾਰ ਵਿਖਿਆਨ ਕੀਤਾ ਕਿ ਪੰਜ ਕੁਇੰਟਲ ਦੀਆਂ ਲੱਕੜਾਂ ਵੀ ਇਹਨੂੰ ਕੀ ਪੰਜਾਹ ਕੁਇੰਟਲ ਲੱਕੜਾਂ ਵੀ ਲਾ ਦੇ, ਚਾਹੇ ਪੰਜ ਸੌ ਕੁਇੰਟਲ ਲਾ, ਦੁਨੀਆ ਸੜ ਜਾਵੇ ਭਾਵੇਂ, ਇੱਕ ਛੱਡ ਕੇ ਲੱਖਾਂ ਹਾਈਡਰੋਜਨ ਬੰਬ ਫਟ ਜਾਣ, ਕਿ ਭਾਵੇਂ ਜਿੰਨੇ ਮਰਜ਼ੀ ਐਟਮ ਬੰਬ ਫਟ ਜਾਣ, ਸਰੀਰ ਖਤਮ ਹੋਣੇ ਆ, ਆਤਮਾ ਖਤਮ ਨਹੀਂ ਹੋਣੀ। ਉਹ ਇੱਥੇ ਹੀ ਰਹੇਗੀ, ਇੱਥੇ ਹੀ ਗਰਮੈਸ਼ ਜਿਹੜੀ ਹੋਣੀ ਹੈ ਉਹਦੀ ਬਰਬਾਦੀ ਹੋਣੀ ਹੈ, ਇਹ ਉਸੇ ਬਰਬਾਦੀ ਵਿੱਚ ਰਹੇਗੀ, ਪਰ ਇਸ ਨੂੰ ਰੱਤੀ ਭਰ ਵੀ ਲੇਪ ਨਹੀਂ ਹੈ ਕਿ ਇਸ ਨੂੰ ਰੱਤੀ ਭਰ ਵੀ ਕੋਈ ਨੁਕਸਾਨ ਨਹੀਂ ਕਰ ਸਕਦਾ, ਖਤਮ ਨਹੀਂ ਕਰ ਸਕਦਾ। ਇਹ ਐਸੀ ਆਤਮਾ, ਇਹਦੇ ਨਾਲ ਹੀ ਤੇਰਾ ਸਭ ਕੁਝ ਜੁੜਨਾ ਕਿ ਜੋ ਕੁਛ ਹੈ ਤੇਰਾ ਸਭ ਕੁਛ ਇਹਦੇ ਨਾਲ ਜੁੜਨਾ। ਚੰਗਾ ਕਰਮ ਮਾੜਾ ਕਰਮ ਸਾਰਾ ਕੀਤਾ। ਚੰਗੇ ਕਰਮ ਹਮੇਸ਼ਾ ਸਦੀਵ ਯਾਦ ਰੱਖੇ ਜਾਂਦੇ ਹੈ, ਜੋ ਸ਼ੁਭ ਕਰਮ ਕੀਤੇ ਹੈ, ਜਿਨ੍ਹਾਂ ਨੇ ਇਸ ਸੰਸਾਰ ਤੋਂ ਜਾਣ ਤੋਂ ਪਹਿਲਾਂ ਦੁਨੀਆ ਦੇ ਵਿੱਚ ਐਸੇ ਕਾਰਜ ਕਰਤੇ ਜੋ ਅੱਜ ਵੀ ਦੁਨੀਆ ਨੂੰ ਯਾਦ ਹੈ, ਦੁਨੀਆ ਅੱਜ ਵੀ ਉਹਨਾਂ ਦੀ ਸ਼ਲਾਘਾ ਕਰਦੀ ਹੈ। ਜਿਸ ਨੇ ਮਾੜਾ ਕੰਮ ਕੀਤਾ ਅੱਜ ਵੀ ਦੁਨੀਆ ਉਹਨਾਂ ਨੂੰ ਦੁਰਕਾਰਦੀ ਹੈ। ਕਿ ਇਤਿਹਾਸ ਸਰਵਣ ਕਰ ਰਹੇ ਹਾਂ ਅਸੀਂ, ਉਸ ਸਥਾਨਾਂ 'ਤੇ ਦਰਸ਼ਨ ਕਰਨ ਜਾ ਰਹੇ ਹਾਂ। ਉਹ ਗੱਲ ਵੱਖਰੀ ਹੈ ਕਿ ਸਾਨੂੰ ਇਹ ਨਹੀਂ ਪਤਾ ਅਸੀਂ ਗਏ ਕਿਉਂ ਆ। ਤੁਸੀਂ ਕਿਤੇ ਵੀ ਜਾਂਦੇ ਹੋ ਨਾ, ਤੁਹਾਨੂੰ ਖੁਦ ਵੀ ਨਹੀਂ ਪਤਾ ਹੁੰਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਣ ਤਾਂ ਤੁਸੀਂ ਗਏ ਕੋਈ ਨਹੀਂ, ਕਿ ਗੁਰੂ ਗ੍ਰੰਥ ਸਾਹਿਬ ਤਾਂ ਦੁਨੀਆ ਦੇ ਵਿੱਚ ਕਿਤੇ ਵੀ ਜਾ, ਤੈਨੂੰ ਹਰ ਜਗ੍ਹਾ 'ਤੇ ਇਹੀ ਅੱਖਰ ਮਿਲਣੇ ਆ, ਇਹੀ ਗਿਆਨ ਮਿਲਣਾ, ਇਹੀ ਸੋਝੀ ਮਿਲਣੀ ਹੈ। ਕੋਈ ਭਿੰਨ ਨਹੀਂ, ਕੋਈ ਵੱਖਰਾ ਨਹੀਂ ਕਿ ਫਲਾਨਾ ਗ੍ਰੰਥ ਉਹਨੂੰ ਮੱਥਾ ਟੇਕਿਆ ਕੁਛ ਵੱਧ ਪ੍ਰੋਫਿਟ ਹੋਵੇਗਾ। ਕਿ ਜੇ ਤੁਸੀਂ ਜੁੜੇ ਹੋ ਤਾਂ ਆਪਣੀਆਂ ਲਾਲਸਾਂ ਇੱਛਾਵਾਂ ਨਾਲ ਜੁੜੇ ਹੋਏ ਹੋ। ਤੁਸੀਂ ਕੇਵਲ ਤੋਂ ਕੇਵਲ ਜਿਹਨੇ ਸੱਚ ਦੀ ਪ੍ਰਾਪਤੀ ਕਰਨੀ ਹੈ, ਘਰ ਬੈਠਿਆਂ ਸੌ ਪਾਈਏ ਜੇ ਨੀਅਤ ਰਾਸ ਕਰੇ। ਇੱਥੇ ਬੈਠੇ ਬੈਠੇ ਹੀ ਤੈਨੂੰ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਖੁਦ ਅਕਾਲ ਪੁਰਖ ਸ੍ਰਿਸ਼ਟੀ ਦਾ ਕਰਤਾ ਧਰਤਾ, ਕਿਤੋਂ ਨਹੀਂ ਮਿਲਣਾ, ਸਭ ਕੁਝ ਘਰ ਵਿੱਚ ਹੈ। ਬੰਦੇ ਖੋਜ ਹਰ ਦਿਲ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ। ਅਸੀਂ ਇਕੱਠ ਦਾ ਹਿੱਸਾ ਬਣ ਗਏ ਹਾਂ ਕਿ ਬਹੁਤ ਇਕੱਠ ਹੈ ਭਾਈ, ਇਕੱਠ ਦਾ ਹਿੱਸਾ ਬਣ ਗਏ ਹਾਂ, ਪਰ ਵਾਹਿਗੁਰੂ ਦੇ ਜਾਂ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ ਸਾਹਿਬਜ਼ਾਦਿਆਂ ਦੇ, ਗੁਰੂ ਗੋਬਿੰਦ ਸਿੰਘ ਜੀ ਘਰ ਦੇ ਅਸੀਂ ਕਿ ਉਹਦੇ ਘਰ ਵਿੱਚ ਅਸੀਂ ਪ੍ਰਵੇਸ਼ ਹੋ ਜਾਈਏ ਜਿੱਥੇ ਉਹ ਬੈਠੇ ਹੈ, ਉਸ ਜਗ੍ਹਾ ਨਹੀਂ ਅਸੀਂ ਜਾ ਸਕੇ। ਉਹਦੇ ਵਾਸਤੇ ਤਾਂ ਭਾਈ ਬਚਨ ਮੰਨਣੇ ਪੈਣੇ ਆ, ਕਮਾਉਣੇ ਪੈਣੇ ਆ। ਗਿਆ ਦੁਨੀਆ ਗਈ ਹੈ, ਧੰਨਤਾ ਦੇ ਯੋਗ ਆ ਭਾਈ। ਸਾਨੂੰ ਸਿੱਖੀ ਦਾ ਕੁਝ ਪਤਾ ਲੱਗੇ ਭਾਈ, ਗਿਆਨ ਆਵੇ, ਸਮਝ ਆਵੇ, ਮਨ ਵਿੱਚ ਇਹ ਆ ਜਾਵੇ ਕਿ ਇਸ ਜਗ੍ਹਾ 'ਤੇ ਅਸੀਂ ਇਸ ਲਈ ਜਾਣਾ ਕਿ ਦੇਖਣਾ ਜਾ ਕੇ ਵੀ ਇਹਨਾਂ ਨੇ ਕਿਹੜਾ ਕਰਮ ਕੀਤਾ ਕਿ ਦੁਨੀਆ ਇਹਨਾਂ ਦੇ ਸਥਾਨਾਂ 'ਤੇ ਆ ਕੇ ਨਮਸਤਕ ਹੁੰਦੀ ਹੈ। ਕਿ ਕਿਉਂ ਭਾਈ ਮੋਤੀ ਮਹਿਰਾ ਜੀ ਜਾਂ ਭਾਈ ਟੋਡਰਮੱਲ ਜੀ, ਐਸੀਆਂ ਮਹਾਨ ਸ਼ਖਸੀਅਤਾਂ ਨੂੰ ਗੁਰੂ ਦੇ ਨਾਲ ਯਾਦ ਕੀਤਾ ਜਾਂਦਾ, ਗੁਰੂ ਦੇ ਸਾਹਿਬਜ਼ਾਦਿਆਂ ਦੇ ਨਾਲ ਯਾਦ ਕੀਤਾ ਜਾਂਦਾ, ਗੁਰੂ ਦੀ ਮਾਤਾ ਦੇ ਨਾਲ ਯਾਦ ਕੀਤਾ ਜਾਂਦਾ। ਕੀ ਕਰਮ ਕਮਾਇਆ? ਬਸ ਜਿਹੜਾ ਕਰਮ ਕਮਾਇਆ ਉਹਨਾਂ ਨੇ ਤੈਂ ਕਮਾਉਣਾ ਭਾਈ। ਉਹ ਤਾਂ ਆਪਾਂ ਨੂੰ ਚੇਤੇ ਨਹੀਂ ਹੈ ਨਾ ਕਿ ਜਾਂਦੇ ਆ, ਸਾਨੂੰ ਇਸ ਗੱਲ ਦਾ ਚੇਤੇ ਨਹੀਂ ਰਹਿੰਦਾ ਗਿਆ ਕਿਉਂ ਆ। ਜਾਣਾ ਵਾ, ਜਾਓ, ਜਾਣਾ ਚਾਹੀਦਾ ਕਿ ਸ਼ਾਇਦ ਤੁਹਾਡੇ ਅੰਦਰ ਸਿੱਖੀ ਵਾਲਾ ਬੂਟਾ ਉੱਗ ਖੜੇ ਕਿ ਭਾਈ ਚੰਗੇ ਕਰਮ ਕੀਤਿਆਂ ਹੀ ਉਪਮਾ ਹੋਣੀ ਆ, ਉਸਤਤ ਹੋਣੀ ਹੈ। ਹੁਣ ਐਸੇ ਇਤਿਹਾਸ ਦੇ ਵਿੱਚ ਕਿੰਨੇ ਐਸੇ ਪਾਤਰ ਹੋਏ ਹਨ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਆਪਣੇ ਆਪ ਨੂੰ ਗਵਾ ਲਿਆ, ਆਪਣੇ ਆਪ ਨੂੰ ਖਤਮ ਕਰਵਾ ਲਿਆ। ਅੱਜ ਦੁਨੀਆ ਉਹਨਾਂ ਤੋਂ ਅੱਗੇ ਨਮਸਤਕ ਹੁੰਦੀ ਏ। ਉਹਦੇ ਉਲਟ ਅਧਰਮ ਵਾਲੇ ਸ਼ਖਸ ਵੀ ਸੀ ਕਿ ਜਿਨ੍ਹਾਂ ਨੇ ਭਾਈ ਭਾਵੇਂ ਔਰੰਗਜ਼ੇਬ ਹੈ, ਭਾਵੇਂ ਉਹ ਸੱਚਾ ਨੰਦ ਵਰਗੇ ਹੈ, ਗੰਗੂ ਵਰਗੇ ਹੈ, ਇਹ ਉਹ ਪਾਤਰ ਨੇ ਭਾਈ ਜਿਨ੍ਹਾਂ ਨੇ ਉਹ ਮੰਦ ਕਰਮ ਕੀਤਾ, ਮਾੜਾ ਕਰਮ ਕੀਤਾ, ਨੀਚਤਾ ਵਾਲਾ ਕਰਮ ਕੀਤਾ। ਦੁਨੀਆ ਅੱਜ ਉਹਨਾਂ ਨੂੰ ਦੁਰਕਾਰ ਰਹੀ ਹੈ, ਲਾਹਨਤਾਂ ਪਾ ਰਹੀ ਹੈ। ਬਸ ਇਹੀ ਤਾਂ ਕਰਨਾ ਨਹੀਂ ਹੈ ਕਿ ਇਹੀ ਨਹੀਂ ਕਰਨਾ ਭਾਈ। ਨਹੀਂ ਬਈ, ਦੁਨੀਆ ਦਰਕਾਰਦੀ ਹੈ, ਲਾਹਨਤਾਂ ਪਾਊਗੀ, ਮੈਂ ਮਾੜਾ ਕੰਮ ਨਹੀਂ ਕਰਨਾ, ਮੈਂ ਇਸ ਗੱਲ ਤੋਂ ਬਚਣਾ ਜਿਹੜਾ ਸੁੱਚਾ ਨੰਦ ਨੇ ਕੀਤਾ, ਗੰਗੂ ਨੇ ਕੀਤਾ, ਔਰੰਗਜ਼ੇਬ ਨੇ ਕੀਤਾ। ਮੈਂ ਉਹ ਕੰਮ ਕਰਨਾ ਜਿਹਦੇ ਨਾਲ ਮੇਰੀ ਉਸਤਤ ਹੋਵੇ, ਵਡਿਆਈ ਹੋਵੇ, ਦੁਨੀਆ ਮੇਰੀ ਸ਼ਲਾਘਾ ਕਰੇ। ਇਹੀ ਉਸ ਸਥਾਨ ਤੇ ਜਾ ਕੇ ਦੇਖਣਾ ਕਿ ਹੋਰ ਮਕਸਦ ਨਹੀਂ ਹੈ ਕਿ ਤੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਣ ਉੱਥੇ ਜਾਏਂਗਾ, ਕੋਈ ਵੱਖਰੀ ਗੱਲ, ਲਾਈਨ 'ਚ ਲੱਗ ਜਾਂਦੇ ਹਾਂ ਨਾ ਆਪਾਂ ਕਿ ਉੱਥੇ ਕੀ ਜਿਸ ਸਥਾਨ ਤੇ ਗਏ ਹਾਂ, ਜਿਸ ਮਹਾਨ ਸ਼ਖਸੀਅਤ ਨੂੰ ਅਸੀਂ ਯਾਦ ਕਰਦੇ ਹਾਂ, ਕੀ ਉੱਥੇ ਭਾਈ ਉਹ ਚੌਰ ਸਾਹਿਬ ਲੈ ਕੇ ਸੇਵਾ ਕਰ ਰਿਹਾ ਖੜ੍ਹੇ ਨੇ ਉਹ? ਉਹ ਤਾਂ ਹਰ ਇੱਕ ਸਿੱਖ ਦੇ ਜੋ ਸੱਚਾ ਹੈ ਉਹਦੇ ਹਿਰਦੇ ਅੰਦਰ ਖੜ੍ਹੇ ਹੈ ਕਿ ਗੁਰੂ ਸਾਹਿਬਾਨ, ਗੁਰੂ ਸਾਹਿਬਾਨ ਦੇ ਪਰਿਵਾਰ, ਉਹ ਸਿੱਖ ਸ਼ਹੀਦ ਉਸ ਹਰ ਸਿੱਖ ਦੇ ਹਿਰਦੇ ਅੰਦਰ ਵਸੇ ਹੋਏ ਹਨ। ਉੱਥੇ ਉਹਨਾਂ ਦਾ ਵਾਸ ਆ, ਜਿਹੜੇ ਉਹਨਾਂ ਦੇ ਮਾਰਗ ਤੇ ਚੱਲਦੇ ਆ, ਜਿਹੜੇ ਸੱਚ ਦਾ ਮਾਰਗ ਅਪਣਾਉਂਦੇ ਆ। ਮਨ ਦੇ ਵਿੱਚ ਮੈਲ ਹੈ, ਕੁੜੱਤਣ ਹੈ, ਗਿਆਨ ਹੈ। ਅੰਤਰ ਮੈਲ ਜੇ ਤੀਰਥ ਨਾਵੇ, ਅੰਦਰੋਂ ਮੈਲਾ ਤੀਰਥਾਂ ਇਸ਼ਨਾਨ ਕਰਦਾ ਫਿਰਦਾ ਹੈ, ਧਾਰਮਿਕ ਸਥਾਨਾਂ ਨੂੰ ਦੇਖਦਾ ਫਿਰਦਾ ਹੈ, ਤਿਸੇ ਬੈਕੁੰਠ ਨਾ ਜਾਣੇ। ਕਹਿੰਦੇ ਉਹਨੇ ਬੈਕੁੰਠ ਨਹੀਂ ਜਾਣਾ, ਉਹਨੇ ਸੱਚਖੰਡ ਵਾਸੀ ਨਹੀਂ ਬਣਨਾ। ਅੰਤਰ ਮੈਲ ਜੇ ਤੀਰਥ ਨਾ, ਤਿਸੇ ਬੈਕੁੰਠ ਨਾ ਜਾਣਾ। ਲੋਕ ਪਤੀਣੇ, ਦੁਨੀਆ ਨੂੰ ਕਹਿ ਦੇਗਾ, ਲੋਕ ਕਹਿਣਗੇ ਵਾਹ ਬਈ ਜੱਥਾ ਬੜਾ ਤਕੜਾ ਗਿਆ ਕਿ ਸਾਰੇ ਸਥਾਨਾਂ ਦੇ ਦਰਸ਼ਨ ਕਰਕੇ ਆਏ। ਇਹ ਤਾਂ ਦੁਨੀਆ ਨੇ ਕਹਿ ਦਿੱਤਾ, ਪਰ ਉਸ ਵਾਹਿਗੁਰੂ ਨੇ ਲੋਕ ਪਤੀਣੇ ਕਛੂ ਨਾ ਹੋਵੇ, ਨਾਹੇ ਰਾਮ ਇਆਣਾ। ਉਹ ਭਲਿਆ ਰੱਬ ਕੋਈ ਬੱਚਾ ਨਹੀਂ ਹੈ, ਦੁਨੀਆ ਤੈਨੂੰ ਕਹਿ ਦਊਗੀ ਕੋਈ ਗੱਲ ਨਹੀਂ, ਪਰ ਉਸ ਵਾਹਿਗੁਰੂ ਨੇ ਤਾਂ ਉੱਥੇ ਤਾਂ ਕੇਵਲ ਤੋਂ ਕੇਵਲ ਸੱਚੋ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੁੜਿਆਰ। ਇਹ ਵੀ ਦੇਖਣਾ, ਅਸੀਂ ਕੂੜ ਕਰਮ ਤਾਂ ਨਹੀਂ ਕਰਦੇ ਕੋਈ, ਅਸੀਂ ਕੋਈ ਨਿੰਦਿਆ ਚੁਗਲੀ ਮਾੜੇ ਕਰਮ ਠੱਗਾ ਠੋਰੀਆਂ ਜਾਂ ਕੋਈ ਕਿਤੇ ਪਰਾਇਆ ਧਨ ਤਾਂ ਨਹੀਂ ਖਾਂਦੇ ਬਈ। ਥਾਉ ਨਾ ਪਾਇਨ ਕੁੜਿਆਰ, ਐਸੇ ਸ਼ਖਸ ਉੱਥੇ ਜਗ੍ਹਾ ਨਹੀਂ ਪਾਉਂਦੇ। ਚੁਣ ਵੱਖ ਕੱਢੇ ਜਜਮਾਲਿਆ। ਕਹਿੰਦੇ ਉੱਥੇ ਇਕੱਲੇ ਇਕੱਲੇ ਨੂੰ ਕੱਢਿਆ ਜਾਂਦਾ, ਗਿਣਿਆ ਜਾਂਦਾ ਕਿ ਭਾਈ ਚੱਲ ਤੂੰ ਨਹੀਂ ਐਸੇ, ਮੂੰਹ ਕਾਲੇ ਦੋਜ਼ਖ ਚਾਲਿਆ, ਤੇਰੇ ਨਾਏ ਰੱਤੇ, ਜਿਹੜੇ ਉਹਦੇ ਨਾਮ ਦੇ ਵਿੱਚ ਰੱਤੇ ਹੋਏ, ਉਹਦੇ ਗਿਆਨ 'ਚ, ਉਹਦੀ ਸੋਚ ਵਿੱਚ ਰੱਤੇ ਹੋਏ ਨਾ। ਤੇਰੇ ਨਾਏ ਰੱਤੇ ਸੇ ਜਣ ਗਏ, ਹਾਰ ਗਏ ਸੇ ਠੱਗਣ ਵਾਲਿਆ। ਕਹਿੰਦੇ ਜਿਹੜੇ ਇਸ ਸੰਸਾਰ ਦੇ ਵਿੱਚ ਅੱਜ ਉਹ ਅਸੀਂ ਕੂੜ ਦੇ ਮਗਰ ਲੱਗੇ ਹੋਏ ਹਨ ਕਿ ਇਹ ਤਾਂ ਭਾਈ ਇੱਥੇ ਦਾ ਇੱਥੇ ਹੀ ਹੈ, ਕਾਚਾ ਧਨ, ਇਹ ਸੰਸਾਰ ਦਾ ਧਨ ਕੱਚਾ ਹੈ, ਫੁਨ ਆਵੇ ਜਾਏ, ਅੱਜ ਤੇਰੇ ਕੋਲ ਹੈ ਕੱਲ੍ਹ ਕਿਸੇ ਕੋਲ ਹੋਵੇਗਾ, ਅੱਜ ਤੇਰੇ ਕੋਲ ਨਹੀਂ ਹੈ ਕੱਲ੍ਹ ਨੂੰ ਆ ਜਾਵੇਗਾ। ਇਹ ਤਾਂ ਚੱਲਦੇ ਰਹਿੰਦਾ। ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਕੱਪੜੇ ਹੈ ਭਾਈ, ਮੌਸਮ ਦੇ ਹਿਸਾਬ ਨਾਲ ਬਦਲ ਜਾਂਦੇ ਹੈ। ਹੁਣ ਸਰਦੀ ਹੈ, ਸਰਦ ਵਾਲੇ ਪਾ ਲਏ, ਗਰਮੀ ਆਉਣੀ ਹੈ, ਇਹਨਾਂ ਨੂੰ ਅਸੀਂ ਪੈਕ ਕਰਕੇ ਆਪਣੇ ਭਾਈ ਟਰੰਕਾਂ ਅਲਮਾਰੀਆਂ 'ਚ ਰੱਖ ਦੇਣਾ ਵੀ ਹੁਣ ਤੁਹਾਡੀ ਲੋੜ ਨਹੀਂ। ਉਸੇ ਤਰ੍ਹਾਂ ਹੀ ਕੱਪੜਿਆਂ ਦੇ ਵਾਂਗ ਹੀ ਭਾਈ ਦੁੱਖ ਸੁੱਖ ਬਦਲਦੇ ਹੈ, ਇਹਨਾਂ ਨੇ ਆਉਣਾ ਵੀ ਹੈ ਜਾਣਾ ਵੀ। ਇਹ ਤਾਂ ਵੱਡੇ ਵੱਡੇ ਰਾਜੇ ਮਹਾਰਾਜੇ ਅਵਤਾਰਾਂ ਤੱਕ, ਗੁਰੂ ਸਾਹਿਬਾਨਾਂ ਤੱਕ ਆਏ ਕਿ ਇਹ ਇਤਿਹਾਸ ਸਰਵਣ ਕਰਦੇ ਹਾਂ। ਅੱਜ ਦਾ ਜੋ ਇਤਿਹਾਸ ਹੈ ਕਿ ਜੋ ਜੰਗ ਲੜੀ ਹੈ ਗੜ੍ਹੀ ਚਮਕੌਰ ਦੇ ਵਿੱਚ, ਹੁਕਮ ਹੋ ਗਿਆ ਖਾਲਸੇ ਦਾ ਕਿ ਖਾਲਸਾ ਪੰਥ ਕਹਿੰਦਾ ਹੈ ਕਿ ਅੱਜ ਗੁਰੂ ਨੂੰ ਅਸੀਂ ਹੁਕਮ ਦੇਵਾਂਗੇ। ਫਿਰ ਆਪਣੀ ਮੇਨ ਜੋ ਕਹਿੰਦੇ ਬਿੱਟੋ ਪਾਵਰ ਮਿਲ ਗਈ ਨਾ ਸਾਨੂੰ, ਕਿ ਭਾਈ ਤੁਸੀਂ ਵੀ ਕਰ ਸਕਦੇ ਆ। ਬਿੱਟੋ ਪਾਵਰ ਭਾਵ ਕਿ ਜਿਸ ਦੇਸ਼ ਕੋਲ ਉਹ ਤਾਕਤ ਹੁੰਦੀ ਹੈ ਨਾ, ਉਹਨੂੰ ਕੋਈ ਬਹੁਤ ਕਿਤੋਂ ਪਰਮਿਸ਼ਨਾਂ ਨਹੀਂ ਲੈਣਾ ਪੈਂਦੀਆਂ। ਤਕਰੀਬਨ ਦੂਸਰੇ ਦੇਸ਼ ਭੈ ਖਾਂਦੇ ਆ ਵੀ ਇਹਨੇ ਸਿੱਧਾ ਹੀ ਆ ਕੇ ਸਾਡੇ 'ਤੇ ਅਟੈਕ ਕਰ ਦੇਣਾ ਵਾ, ਵੀ ਇਹਦੇ ਕੋਲ ਬਿੱਟੋ ਪਾਵਰ। ਉਹਨੂੰ ਹੋਰ ਵੀ ਅਨੇਕਾਂ ਸਹੂਲਤਾਂ ਮਿਲ ਜਾਂਦੀ ਹੈ। ਉਹੀ ਪਾਵਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰਿਆਂ ਨੂੰ ਦੇ ਦਿੱਤੀ ਹੈ। ਤੁਹਾਤੋਂ ਉੱਤਮ ਕੋਈ ਨਹੀਂ ਹੈ, ਵੱਡਾ ਕੋਈ ਨਹੀਂ ਹੈ।
ਮੈਂ ਵੀ ਤੁਹਾਡਾ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਬਣਿਆ, ਗੁਰੂ ਬਣ ਕੇ ਉਪਰੰਤ ਕਹਿੰਦੇ ਹੁਣ ਤੁਸੀਂ ਉਹ ਬਣ ਗਏ ਹੋ, ਹੁਣ ਮੈਂ ਤੁਹਾਡਾ ਚੇਲਾ ਬਣਾਂਗਾ, ਹੁਣ ਤੁਹਾਡੀ ਹੀ ਰਹਿਨਮਾਈ ਦੇ ਵਿੱਚ ਪੰਥ ਚੱਲੇਗਾ, ਤੁਹਾਡੇ ਹੀ ਹੁਕਮ ਪ੍ਰਵਾਨ ਹੋਣਗੇ, ਮੈਂ ਤੁਹਾਡਾ ਚੇਲਾ, ਮੈਂ ਵੀ ਤੁਹਾਡਾ ਹੁਕਮ ਮੰਨਾਂਗਾ। ਬਸ ਇਹੀ ਪਾਵਰ ਸ਼ਕਤੀ ਉਹਨਾਂ ਪੰਜ ਪਿਆਰੇ ਸਾਹਿਬਾਨਾਂ ਨੇ ਵਰਤੀ ਹੈ। ਗੁਰੂ ਨੂੰ ਹੁਕਮ ਕਰਦੇ ਆ ਗੁਰੂ ਸਾਹਿਬਾਨ, ਚਲੋ ਤੁਹਾਨੂੰ ਗੜ੍ਹੀ ਛੱਡਣੀ ਚਾਹੀਦੀ ਹੈ। ਤੁਹਾਡੀ ਰਹਿਨਮਾਈ ਦੇ ਅੰਦਰ ਲੱਖਾਂ ਹੀ ਲੱਖਾਂ ਹੀ ਸਿੰਘ ਸੂਰਮੇ ਤਿਆਰ ਹੋ ਜਾਣਗੇ, ਕੌਮ ਫਿਰ ਖੜੀ ਸੁਰਜੀਤ ਹੋ ਜਾਏਗੀ। ਪਰ ਲੱਖਾਂ ਕਰੋੜਾਂ ਮਿਲ ਕੇ ਵੀ ਅਸੀਂ ਨਾ ਇੱਕ ਸੱਚਾ ਗੁਰੂ ਨਹੀਂ ਪ੍ਰਾਪਤ ਕਰ ਸਕਦੇ। ਇਹ ਪੰਜ ਪਿਆਰਿਆਂ ਦੀ ਉਹਨਾਂ ਦੀ ਰਸਨਾ ਦੇ ਉੱਤੋਂ ਇਹ ਬੋਲ ਨੇ। ਅੱਜ ਦਾ ਸਮਾਂ ਦੇਖੀਏ, ਅੱਜ ਦੇ ਵਿੱਚ ਅਸੀਂ ਪਤਾ ਨਹੀਂ ਕਿੰਨੇ ਹੀ ਸੱਚੇ ਗੁਰੂ ਬਣਾਏ ਬੈਠੇ ਹਾਂ, ਕਿ ਕਿੰਨੇ ਹੀ ਅਸੀਂ ਆਪਣੇ ਆਪ ਉਤਪੰਨ ਕੀਤੇ ਆ। ਸਾਡਾ ਸੰਤ ਬ੍ਰਹਮ ਗਿਆਨੀ ਹੈ ਹਰੇਕ ਦੇ ਮੁਖ ਤੋਂ। ਭਾਈ ਜਿਹੜੇ ਪਹਿਲੇ ਬ੍ਰਹਮ ਗਿਆਨ ਵਾਲੇ ਆ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਦਸ ਪਾਤਸ਼ਾਹ ਨੇ, ਉਹ ਸ਼ਹੀਦ ਨੇ। ਉਹਨਾਂ ਤੇ ਡਿਲੀਟ ਕਿਉਂ ਮਾਰੀ ਜਾ ਰਿਹਾ, ਉਹਨਾਂ ਨੂੰ ਕਿਉਂ ਭੁੱਲੀ ਜਾ ਰਿਹਾ ਵਾ, ਉਹਨਾਂ ਨੂੰ ਕਿਉਂ ਖਤਮ ਕਰਦਾ, ਨਵਿਆਂ ਦੀ ਕੀ ਜ਼ਰੂਰਤ ਹੈ? ਸੁਭਾਗਵਤੀ ਜਿਹੜੀ ਸੁਚੱਜੀ ਬੀਬੀ ਔਰਤ ਹੁੰਦੀ ਹੈ ਨਾ, ਉਹ ਇਹ ਨਹੀਂ ਹੈ ਕਿ ਮੇਰਾ ਪਤੀ ਹੁਣ ਬਜ਼ੁਰਗ ਹੋ ਗਿਆ, ਮੈਂ ਕਿਸੇ ਹੋਰ ਕੋਲ ਜਾਵਾਂ, ਕਿ ਮੈਂ ਇਹਦਾ ਘਰ ਛੱਡ ਦੇਵਾਂ, ਹੁਣ ਭਾਈ ਇਹ ਤਾਂ ਹੁਣ ਪੁਰਾਣਾ ਹੋ ਗਿਆ। ਕਦੇ ਸੋਚਿਆ, ਕਦੇ ਛੱਡਿਆ ਬੱਚਿਆਂ ਨੇ ਕਿ ਮੇਰੇ ਮਾਤਾ ਪਿਤਾ ਹੁਣ ਪੁਰਾਣੇ ਹੋ ਗਏ, ਨਵਿਆਂ ਦੇ ਸੰਗ ਲੱਗ ਜਾਈਏ, ਨਵਾਂ ਉਤਪੰਨ ਕਰ ਲਈਏ। ਪਰ ਆਹ ਸੰਸਾਰ ਵਿੱਚ ਕੀ ਦੇਖਦੇ ਹਾਂ ਕਿ ਜਦੋਂ ਗੁਰੂ ਨਾਨਕ ਸਾਹਿਬ ਦਾ ਗਿਆਨ ਹੈ, ਦਸਮ ਪਾਤਸ਼ਾਹ ਦਾ ਉਪਦੇਸ਼ ਹੈ, ਉਹਨਾਂ ਦਾ ਖੰਡੇ ਬਾਟੇ ਦਾ ਅੰਮ੍ਰਿਤ, ਕਿਉਂ ਇਹਨਾਂ ਸਾਧਾਂ ਬਾਬਿਆਂ ਪਖੰਡੀਆਂ ਦੇ ਮਗਰ ਤੁਰੇ ਫਿਰਦੇ ਹੋ? ਤੁਸੀਂ ਇਹਨਾਂ ਨੂੰ ਸੱਚੇ ਬਣਾਇਆ ਹੋਇਆ, ਇਹਨਾਂ ਨੂੰ ਤੁਸੀਂ ਆਪਣੇ ਆਪਣੀਆਂ ਸੰਸਥਾਵਾਂ ਖੋਲ੍ਹੀਆਂ ਹੋਈਆਂ ਨੇ। ਇਹ ਤਾਂ ਕਾਰੋਬਾਰ ਨਹੀਂ ਭਾਈ, ਇਹ ਤਾਂ ਭਾਈ ਇਹ ਉਸ ਸਮੇਂ ਦੀ ਮੰਗ ਸੀ ਜਿਸ ਸਮੇਂ ਕਿ ਬਹੁਤਾਤ, ਭਾਵੇਂ ਉਹ ਹਿੰਦੂ ਆ ਭਾਵੇਂ ਮੁਸਲਮਾਨ ਹੈ। ਹੁਣ ਖਾਲਸਾ ਪੰਥ ਉਤਪਤੀ ਕਿੱਥੋਂ ਹੋਈ ਹੈ, ਕਿੱਥੋਂ ਨਿਕਲਿਆ? ਹੁਕਮ ਉਸ ਵਾਹਿਗੁਰੂ ਦਾ ਸੀ, ਨਿਰੰਕਾਰ ਦੇ, ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ। ਪਰ ਜੋ ਸਰੀਰ ਨੇ ਨਾ, ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸੰਸਾਰ ਵਿੱਚ ਆਏ ਹੈ ਚੌਦਾਂ ਸੌ ਉਣੱਤਰ ਈਸਵੀ ਨੂੰ, ਉਹ ਕੋਈ ਉੱਥੋਂ ਗੱਡੀਆਂ ਭਰ ਕੇ ਨਹੀਂ ਕਿਤੋਂ ਲੈ ਆਏ ਸੀ ਬਾਹਰੋਂ ਕਿ ਇਹ ਮੈਂ ਸਿੱਖ ਲੈ ਆਇਆ। ਉਹਨਾਂ ਨੇ ਇੱਥੋਂ ਹੀ ਉਤਪਤ ਕੀਤੇ ਹੈ, ਕਿ ਇੱਥੋਂ ਹੀ ਪੈਦਾ ਕੀਤੇ ਹੈ। ਜੋ ਜੋ ਉਹਨਾਂ ਦੀ ਸ਼ਰਨ ਵਿੱਚ ਆਏ ਹੈ ਉਹ ਵੀ ਭਾਈ ਸਿੱਖੀ ਦੇ ਰੂਪ ਵਿੱਚ ਢਲ ਗਏ, ਸਿੱਖੀ ਧਾਰਨ ਕਰ ਲਈ, ਸਿੱਖ ਬਣਦੇ ਗਏ। ਭਾਵ ਰਲਿਆ ਮਿਲਿਆ ਕੰਮ ਸੀ। ਹੈ ਤਾਂ ਅਸੀਂ ਸਭ ਏਕ ਪਿਤਾ ਏਕ ਸਕੇ ਹਮ ਬਾਰਕ। ਇਹ ਤਾਂ ਅਸੀਂ ਬਣਾਈਆਂ ਨੇ, ਅਸੀਂ ਹਿੰਦੂ ਹਾਂ, ਅਸੀਂ ਮੁਸਲਮਾਨ ਹਾਂ, ਅਸੀਂ ਸਿੱਖ ਹਾਂ, ਈਸਾਈ ਹਾਂ। ਇਹ ਤਾਂ ਅਸੀਂ ਬਣਾ ਲਈਆਂ ਨਾ ਕੈਟਾਗਰੀਆਂ ਜੀ, ਪਰ ਅਸਲ ਦੇ ਵਿੱਚ ਏਕ ਪਿਤਾ, ਇੱਕ ਪਿਤਾ ਦੇ ਅਸੀਂ ਬੱਚੇ ਹਾਂ। ਪੂਰੀ ਸ੍ਰਿਸ਼ਟੀ ਇੱਕ ਪਿਤਾ ਦੀ ਹੈ ਕਿ ਪੂਰੀ ਸ੍ਰਿਸ਼ਟੀ ਦਾ ਕਰਤਾ ਧਰਤਾ ਵਾਹਿਗੁਰੂ, ਅਸੀਂ ਵੰਡੀਆਂ ਪਾ ਲਈਆਂ। ਆਏ ਤਾਂ ਅਸੀਂ ਵੀ ਉੱਥੋਂ ਹੀ ਹਾਂ ਭਾਈ, ਕਿ ਕਿਸੇ ਟਾਈਮ ਤੇ ਸਾਨੂੰ ਵੀ ਹਿੰਦੂਆਂ ਦੀ ਗਿਣਤੀ ਵਿੱਚ ਗਿਣਿਆ ਜਾਂਦਾ ਸੀ। ਹੁਣ ਜਦੋਂ ਸਿੱਖ ਧਰਮ ਬਣਿਆ ਨਾ, ਕਿ ਸਿੱਖ ਧਰਮ ਦੇ ਵਿੱਚ ਲੋਕਾਂ ਦਾ ਝੁਕਾਅ ਹੋਣਾ ਸ਼ੁਰੂ ਹੋ ਗਿਆ, ਹਿੰਦੂ ਆ, ਮੁਸਲਮਾਨ ਆ, ਕਿ ਜਿਸ ਜਿਸ ਨੂੰ ਵੀ ਅੱਛਾਈ ਚੰਗੀ ਲੱਗਦੀ ਹੈ ਸਭ ਆ ਰਹੇ ਆ ਭਾਈ, ਤੇ ਸਿੱਖ ਬਣਦੇ ਜਾ ਰਹੇ ਆ। ਮੌਕੇ ਦੀਆਂ ਹਕੂਮਤਾਂ ਉਹਨਾਂ ਨੂੰ ਇਸ ਗੱਲ ਦਾ ਫਿਕਰ ਲੱਗ ਗਿਆ ਭਾਈ ਕਿ ਭਾਈ ਇਹ ਤਾਂ ਸਾਡੀਆਂ ਦੁਕਾਨਾਂ ਖਾਲੀ ਹੋ ਰਹੀਆਂ ਨੇ, ਕਿਉਂਕਿ ਉਹਨਾਂ ਨੇ ਭਾਈ ਦੁਕਾਨਾਂ ਹੀ ਖੋਲ੍ਹੀਆਂ ਸੀ, ਉਹਨਾਂ ਨੇ ਕਰਮ ਕਾਂਡ ਦੀਆਂ ਦੁਕਾਨਾਂ ਖੋਲ੍ਹੀਆਂ ਸੀ, ਇਹ ਕੰਮ ਨਹੀਂ ਕਰਨਾ, ਇਹ ਕੰਮ ਜ਼ਰੂਰੀ ਹੈ। ਐਸਾ ਬਹੁਤ ਕੁਛ ਹੈ ਜੋ ਸੁਣਾਉਂਦਿਆਂ ਭਾਈ ਬਹੁਤ ਸਮਾਂ ਚਾਹੀਦਾ। ਉਹ ਤਾਂ ਹੌਲੀ ਹੌਲੀ ਕਿਰਪਾ ਕਰਦੇ ਆ ਗੁਰੂ ਨਾਲ ਦੀ ਨਾਲ, ਕਦੇ ਇਹ ਪੰਕਤੀ, ਕਦੇ ਉਹ ਪੰਕਤੀ, ਕਦੇ ਸਾਹਮਣੇ ਆ ਜਾਂਦੀ ਹੈ ਭਾਈ। ਕਿ ਉਹਨਾਂ ਪੰਡਤਾਂ ਬ੍ਰਾਹਮਣਾਂ ਨੇ ਉਹਨਾਂ ਨੇ ਦੇਖੀ ਹੈ ਕਿ ਭਾਈ ਕਿ ਇਹ ਤਾਂ ਸਾਡੀ ਦੁਕਾਨ ਖਾਲੀ ਹੋ ਜਾਈ ਤਾਂ ਸਾਰੇ ਗੁਰੂ ਨਾਨਕ ਦੀ ਸ਼ਰਨ ਜਾ ਰਹੇ ਆ। ਹੋ ਗਈ ਸ਼ੁਰੂਆਤ ਖਤਮ ਕਰਨ ਦੀ, ਬਰਬਾਦੀ ਦੀ, ਕਿ ਇਹਨਾਂ ਨੂੰ ਕਿਵੇਂ ਖਤਮ ਕਰੀਏ, ਬਰਬਾਦ ਕਰੀਏ। ਮੌਜੂਦਾ ਸਰਕਾਰਾਂ ਭਾਵੇਂ ਔਰੰਗਜ਼ੇਬ ਵਾਹਿਗੁਰੂ, ਭਾਵੇਂ ਅੰਗਰੇਜ਼ ਆਏ ਨੇ, ਉਹਨਾਂ ਨੇ ਵੀ ਦੇਖਿਆ ਇੱਕ ਸ਼ਕਤੀ ਹੈ। ਮੁਗਲਾਂ ਨੇ ਵੀ ਇਹੀ ਸੋਚਿਆ, ਇੱਕ ਸ਼ਕਤੀ ਹੈ, ਧਰਤੀ ਪੰਜਾਬ ਦੀ ਹੈ, ਕਿ ਧਰਤੀ ਪੰਜਾਬ ਦੇ ਉੱਤੇ ਦਸ਼ਮੇਸ਼ ਪਿਤਾ ਦੇ ਐਸੇ ਖੰਡੇ ਬਾਟੇ ਵਾਲੀ ਵਰਖਾ ਹੋਈ ਹੈ ਕਿ ਇਹਨਾਂ ਦਾ ਮੁਕਾਬਲਾ ਸਿਕੰਦਰ ਬਾਦਸ਼ਾਹ ਤੱਕ ਨਹੀਂ ਕਰ ਸਕਿਆ। ਇਹ ਧਰਤੀ ਪੰਜਾਬ ਦਾ, ਇਸ ਦਾ ਜੋ ਪੌਣ ਪਾਣੀ ਹੈ, ਹਵਾ ਪਾਣੀ ਹੈ, ਗੁਰੂ ਦੀ ਬਖਸ਼ਿਸ਼ ਹੈ, ਇਹਦੀ ਕੋਈ ਟਾਕਰਾ ਨਹੀਂ ਕਰ ਸਕਦਾ। ਮੁਗਲ ਵੀ ਡਰੇ ਨੇ, ਅੰਗਰੇਜ਼ ਵੀ ਡਰੇ, ਤੇ ਅੰਗਰੇਜ਼ ਭਾਈ ਹੁਣ ਪੜ੍ਹੇ ਲਿਖੇ ਸੀ, ਉਹਨਾਂ ਨੇ ਚਾਲਾਂ ਕਰ ਸ਼ੁਰੂ ਕਰ ਦਿੱਤੀਆਂ, ਕਿਉਂ ਨਾ ਇਹਨਾਂ ਨੂੰ ਭਿੰਨ ਭਿੰਨ ਕਰ ਦਈਏ। ਅੱਜ ਉਹ ਗੁਰਦੁਆਰੇ ਬਣਿਆ ਨਾ, ਇਹ ਸਭ ਉਹਨਾਂ ਦੀ ਦੇਣ ਹੈ ਕਿ ਭਾਈ ਤੁਸੀਂ ਆਹ ਕੰਮ ਕਰੋ। ਅੱਜ ਤੁਹਾਡੇ ਕੋਲੋਂ ਚੰਦਾ ਇਕੱਠਾ ਕਰਦੇ ਆ ਕਾਰ ਸੇਵਾ ਵਾਲੇ, ਸਾਰਿਆਂ ਨੂੰ ਇਹਨਾਂ ਨੂੰ ਸੰਤ ਮਹਾਤਮਾ ਨਾ ਸਮਝੋ ਕਿ ਬੜੇ ਉਤਪਨੇ ਵਾਲੇ ਕੰਮ, ਚੰਗੇ ਕੰਮ ਕਰਦੇ ਆ। ਜੇ ਚੰਗੇ ਹੁੰਦੇ ਭਾਈ ਇਹ ਗਿਆਨ ਦੇ ਸੋਮੇ ਖੋਲ੍ਹਦੇ, ਗਿਆਨ ਦੇ ਦੁਆਰ ਖੋਲ੍ਹਦੇ, ਗਿਆਨ ਦੇ ਦੁਆਰ ਬਣਾਉਂਦੇ ਕਿ ਇੱਥੇ ਗੁਰੂ ਦੀ ਮੱਤ ਮਿਲਦੀ ਹੈ। ਬਿਲਡਿੰਗ ਬਣਾਈ ਹੈ ਮਾਇਆ ਆਉਣ ਵਾਸਤੇ, ਅਸੀਂ ਵੀ ਇਸੇ ਕਰਕੇ ਜਾਂਦੇ ਹਾਂ। ਹੁਣ ਕਿੰਨਾ ਲੱਖਾਂ ਕਰੋੜਾਂ ਅਰਬਾਂ ਦਾ, ਹੁਣ ਜਿੱਥੇ ਜਿੱਥੇ ਵੀ ਭਾਵੇਂ ਚਮਕੌਰ ਸਾਹਿਬ ਦੀ ਸਭਾ, ਭਾਵੇਂ ਸਰਹੰਦ ਦੀ ਸਭਾ, ਪਤਾ ਹੈ ਵੀ ਸੰਗਤਾਂ ਲੱਖਾਂ ਦੇ ਹਿਸਾਬ ਨਾਲ ਜਾ ਰਹੀਆਂ ਨੇ। ਕਿੰਨੇ ਉੱਥੇ ਲੋਕਾਂ ਦੀ ਸ਼ਰਧਾ ਭਾਵਨਾ, ਤੁਹਾਡੀ ਸ਼ਰਧਾ ਭਾਵਨਾ, ਜਿਨ੍ਹਾਂ ਕੋਲੋਂ ਮਾਇਆ ਗਈ ਹੈ ਉਹਨਾਂ ਦੇ ਵਿੱਚ ਕੋਈ ਮਨ 'ਚ ਆਇਆ ਕਿ ਭਾਈ ਇਸ ਇਲਾਕੇ ਦੇ ਵਿੱਚ ਕੋਈ ਕਾਲਜ, ਕੋਈ ਯੂਨੀਵਰਸਿਟੀ ਅਸੀਂ ਤਿਆਰ ਕਰੀਏ ਕਿ ਸਾਡੇ ਬੱਚੇ ਕਿਸੇ ਦੇ ਅੱਗੇ ਸੀਸ ਨਾ ਝੁਕਾਉਣ, ਅਸੀਂ ਇੱਥੇ ਸੰਸਾਰਕ ਮਤ ਦੇ ਨਾਲ ਦੇ ਨਾਲ ਗੁਰੂ ਦੀ ਮਤ ਦੇਈਏ, ਗਿਆਨ ਦੇਈਏ। ਖਾਲਸਾ ਦੀਆਂ ਕਿੰਨਾ ਕੁ ਭਾਈ ਕਾਲਜਾਂ ਯੂਨੀਵਰਸਿਟੀਆਂ ਜਿੱਥੇ ਬੱਚਿਆਂ ਨੂੰ ਪੜ੍ਹਾਇਆ ਜਾਵੇ, ਚਲੋ ਫ੍ਰੀ ਸਿੱਖਿਆ ਦਿੱਤੀ ਜਾਵੇ ਭਾਈ, ਕੋਈ ਐਸਾ ਉਦਮ ਨਹੀਂ ਹੈ। ਪੈਸਾ ਆਇਆ, ਇਕੱਠਾ ਕੀਤਾ, ਕੁਛ ਨਹੀਂ ਨਿਕਲਣਾ ਉਹਦੇ ਵਿੱਚੋਂ। ਤੁਸੀਂ ਦੇ ਕੇ ਆ ਗਏ ਹੋ, ਕਦੇ ਸੋਚਿਆ ਇਹ ਲੇਖੇ ਕਿੱਥੇ ਲੱਗਦਾ? ਉਸ ਨੂੰ ਲੇਖੇ ਲਾਓ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਭਾਈ। ਇਹ ਜਿੱਥੇ ਦੇ ਰਹੇ ਆ ਉਹ ਕਾਰਜ ਕੀ ਕਰਦੇ ਆ? ਆਪਣੇ ਹੀ ਘਰ ਬਣਾਉਂਦੇ ਆ, ਆਪਣੇ ਸਕੂਲ ਕਾਲਜ ਤੁਹਾਡੇ ਪੈਸੇ ਤੋਂ ਹੀ ਬਣ ਕੇ ਤੁਹਾਤੋਂ ਹੀ ਫਿਰ ਬਿਜ਼ਨਸ ਕਰਦੇ ਆ। ਕਿਤੇ ਸ਼ੁਰੂ ਹੋ ਜਾਓ ਉਹਨਾਂ ਦੇ ਸਕੂਲਾਂ ਕਾ, ਨਨਕਾਣਾ ਸਾਹਿਬ ਸਕੂਲ ਹਨ, ਜਾ ਕੇ ਦੇਖ ਲਓ ਭਾਈ। ਜਿੰਨਾ ਮਰਜ਼ੀ ਕਹਿ ਦਿਓ ਭਾਈ ਅਸੀਂ ਅੰਮ੍ਰਿਤਧਾਰੀ ਹਾਂ ਜਾਂ ਕੋਈ ਪ੍ਰਚਾਰਕ ਹੋਵੇ, ਇੱਕ ਦੀਵਾਨੀ ਦੀ ਰਿਆਇਤ ਨਹੀਂ ਕਰਦੇ ਭਾਈ। ਐਸੀ ਛਿੱਲ ਲਾਹੁੰਦੇ ਆ ਨਾ, ਦੇਖੋ ਹੀ ਨਾ ਵੀ ਜੇ ਰੱਖਿਆ ਨਾਨਕ ਸਾਹਿਬ ਦਾ ਨਾਂ ਰੱਖਿਆ ਹੋਇਆ ਤੇ ਇੱਥੇ ਤਾਂ ਭਾਈ ਸਭ ਕੁਝ ਫ੍ਰੀ ਹੁੰਦਾ, ਸੇਵਾਵਾਂ ਹੁੰਦੀਆਂ ਇੱਥੇ ਤਾਂ। ਪਰ ਇਹਨਾਂ ਨੇ ਸਾਡੇ ਹੀ ਪੈਸੇ, ਹੋਰ ਦੱਸੋ। ਚਲੋ ਇਹ ਸਮਝ ਨਹੀਂ ਆਈ ਤਾਂ ਦੂਜੀ ਗੱਲ ਸਮਝਾ ਦਿੰਦੇ ਆ। ਤੁਸੀਂ ਜਾਓ ਅੰਮ੍ਰਿਤਸਰ ਸਾਹਿਬ, ਉਸ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਅਸਥਾਨ ਤੇ, ਤੁਹਾਡਾ ਹੀ ਪੈਸਾ ਨਾ ਕਿ ਜਿੰਨੀਆਂ ਬਿਲਡਿੰਗਾਂ ਇਮਾਰਤਾਂ ਬਣਦੀਆਂ ਨੇ ਇਹ ਸੰਗਤ ਦੇ ਪੈਸੇ ਦੀਆਂ ਹੁੰਦੀਆਂ ਨੇ। ਇੱਥੋਂ ਤੱਕ ਕਿ ਸੰਗਤਾਂ ਹੱਥੀਂ ਸੇਵਾ ਵੀ ਕਰਦੀ ਹੈ, ਮਿੱਟੀ ਢੋਂਦੀਆਂ, ਗਾਰਾ ਢੋਂਦੀਆਂ, ਇੱਟਾਂ ਫੜਾਉਂਦੀਆਂ। ਤੁਹਾਤੋਂ ਬਣਾਇਆ, ਤੁਹਾਡਾ ਪੈਸਾ, ਜਾ ਕੇ ਦੇਖ ਲਓ। ਹਲੇ ਹੋਟਲ ਵਾਲੇ ਰਿਆਇਤ ਕਰ ਦੇਣਗੇ ਵੀ ਚਲੋ ਕੋਈ ਗੱਲ ਨਹੀਂ, ਜੇ ਕਹਿ ਦੇਣ ਜੇ ਥੋੜ੍ਹੇ ਘੱਟ ਕਰ ਲਓ। ਇਹਨਾਂ ਤੋਂ ਘੱਟ ਕਰਨ ਦੀ ਤਾਂ ਗੱਲ ਛੱਡੋ, ਤੁਹਾਨੂੰ ਛੇਤੀ ਕੀਤੀ ਸਰਾਂ ਦੇ ਵਿੱਚ ਕਮਰਾ ਨਹੀਂ ਮਿਲਣਾ। ਔਰ ਉਹਨਾਂ ਦਾ ਟਾਈਮ ਟੂ ਟਾਈਮ, ਜਿਵੇਂ ਹੋਟਲਾਂ 'ਚ ਚੈੱਕ ਆਊਟ ਹੁੰਦਾ ਨਾ ਬਾਰਾਂ ਵਜੇ ਤੱਕ, ਵੀ ਕਮਰਾ ਰਾਤ ਨੂੰ ਭਾਵੇਂ ਦਸ ਵਜੇ ਰਾਤ ਨੂੰ ਲਿਆ, ਭਾਵੇਂ ਸ਼ਾਮ ਦੇ ਪੰਜ ਵਜੇ ਲਿਆ, ਛੇ ਵਜੇ ਲਿਆ, ਭਾਵ ਬਾਰਾਂ ਵਜੇ ਤੋਂ ਬਾਅਦ ਦਿਨ ਦੇ ਜਦੋਂ ਵੀ ਲਿਆ, ਉਦੋਂ ਬਾਅਦ 'ਚ ਦੂਸਰੇ ਦਿਨ ਬਾਰਾਂ ਵਜੇ ਤੱਕ ਨਾ ਉਹਦੀ ਚੈੱਕ ਆਊਟ ਖਤਮ ਹੋ ਜਾਂਦੀ ਹੈ ਕਿ ਭਾਈ ਹੁਣ ਕਿਰਾਇਆ ਡਬਲ ਲੱਗੂ।